ਫਿਰ ਬਾਪੂ ਜੀ ਥਾਸੀ ਚ ਕਤਲ ਹੋ ਗਿਆ ਸੀ ਉਹਨਾਂ ਦਾ ਅੱਛਾ ਜੀ ਤੇ ਉਦੋਂ ਬਾਅਦ ਫਿਰ ਮੈਂ ਪੁਲਿਸ ਚ ਭਰਤੀ ਹੋਇਆ ਪੀਪੀ ਵਿੱਚ ਹੂੰ ਉਦੋਂ ਬਾਅਦ ਜਿਲ੍ਹਾ ਕਮਾਂਡੋ ਪੁਲਿਸ ਚ ਗਿਆ ਫਿਰ ਕਮਾਂਡੋ ਤੋਂ ਬਾਅਦ ਜਿਲ੍ਹਾ ਪੁਲਿਸ ਚ ਵੀ ਗਿਆ ਅੱਛਾ ਜੀ ਉੱਥੇ ਮੇਰੇ ਤੇ ਝੂਠਾ ਮੁਕੱਦਮਾ ਹੋਇਆ ਹੂੰ ਉਦੋਂ ਬਾਅਦ ਫਿਰ ਮੇਰਾ ਮਨ ਨਹੀਂ ਕੀਤਾ ਵੀ ਨੌਕਰੀ ਕਰਨੀ ਹੈ ਮੇਰੇ ਕੋਲ ਇੱਥੇ ਜੀ ਸਾਗ ਮੱਕੀ ਦੀ ਰੋਟੀ ਹਾਂਜੀ ਰਾਜਮਾ ਚੌਲ ਹੂੰ ਕੜੀ ਚੌਲ ਤੇ ਦਾਲ ਸਿੰਪਲ ਰੋਟੀ ਕੀ ਹੁੰਦੇ ਇਹ ਰਾਜਮਾ ਹੈ ਜੀ ਇਹ ਚਿੱਟੇ ਛੋਲੇ ਇਹ ਪੂੜੀਆਂ ਨਾਲ ਪੂਰੀਆਂ ਨਾਲ ਪੂਰੀਆਂ ਨਾਲ ਲੈ ਲਵੇ ਕੋਈ ਚੋਲਾ ਨਾ ਖਾ ਲਵੇ ਉਹਦੀ ਮਰਜ਼ੀ ਹਾਂ ਉਹਦੀ ਮਰਜ਼ੀ ਇਹ ਦਾਲ ਮਾਂ ਛੋਲਿਆਂ ਦੀ ਮਾਂ ਛੋਲੇ ਦਾ ਇਹ ਬਿਲਕੁਲ ਘਰ ਵਰਗਾ ਸਾਰਾ ਘਰ ਵਰਗਾ ਕੋਈ ਵਾਲਕੇ ਨਹੀਂ ਬਣਾਇਆ ਹਾਂਜੀ ਇਹਨੂੰ ਰਿੰਨ ਕੇ ਬਣਾਇਆ ਹਰ ਇੱਕ ਚੀਜ਼ ਮਹਾਰਾਜ ਨੇ ਦਿੱਤੀ ਆ ਕਿਸੇ ਕਿਸਮ ਦੀ ਮੰਗ ਨਹੀਂ ਹੈ ਜੀ ਸਤਿ ਸ਼੍ਰੀ ਅਕਾਲ ਤੁਸੀਂ ਜਿਵੇਂ ਸਿੱਟੀ ਹੈਡਲਾਈਨਸ ਤੇ ਮੈਂ ਅੰਬਰਵੀਰ ਫਗਵਾੜ ਦੇ ਧਰਤੀ ਤੇ ਮੌਜੂਦ ਹਾਂ ਤੇ ਸਾਡੇ ਨਾਲ ਇੱਕ ਐਸੇ ਸਖਸ਼ ਮੌਜੂਦ ਨੇ ਜਿਹੜੇ ਕਿ ਪਹਿਲਾਂ ਪੰਜਾਬ ਪੁਲਿਸ 'ਚ ਕੰਮ ਕਰ ਚੁੱਕੇ ਨੇ ਫਿਰ ਬਾਹਰ ਵੀ ਜਾ ਆਏ ਨੇ ਤੇ ਹੁਣ ਐਂਟਰਪ੍ਰੈਨਿਓਰਸ਼ਿਪ ਵਾਲਾ ਜਿਹੜਾ ਕੀੜਾ ਕਹਿੰਦੇ ਬੰਦੇ ਦਿਮਾਗ ਵਿੱਚ ਹੋਵੇ ਨਾ ਬੰਦਾ ਕਿਸੇ ਥੱਲੇ ਲਾ ਕੇ ਕੰਮ ਨਹੀਂ ਕਰ ਸਕਦਾ ਤੇ ਅੱਜ ਇਸੇ ਦੇ ਚਲਦੇ ਹੋਏ 카ਟ ਲਾਈ ਹੋਈ ਹੈ ਕਾਫੀ ਸੋਹਣੀ ਅ ਮੋਡੀਫਾਈਡ ਕੀਤੀ ਹੋਈ 카ਟ ਹੈਗੀ ਇਹਨਾਂ ਦੀ ਤੁਹਾਨੂੰ ਦਿਖਾਣੀ ਚਾਹਾਂਗੇ ਇੱਕ ਵਾਰੀ ਤੁਸੀਂ ਦੇਖੋ ਵੀ ਕਿਸ ਤਰੀਕੇ ਨਾਲ ਇੱਕ ਜਨ ਕਾਰ ਨੂੰ ਸਾਰਾ ਉਹਦਾ ਪਿਛਲਾ ਢਾਂਚਾ ਬਦਲ ਕੇ ਤੇ ਕਿਵੇਂ ਇੱਕ ਇੰਨਾ ਸੋਹਣਾ ਕਿਚਨ ਇੱਥੇ ਬਣਾਇਆ ਹੋਇਆ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਦੇ ਆ ਸਾਡੇ ਨਾਲ ਬਾਈ ਜੀ ਮੌਜੂਦ ਨੇ ਸਾਸਿਕਾ ਜੀ ਸਸਿਕਾ ਜੀ ਕੀ ਹਾਲ ਹੈ ਜੀ ਬਹੁਤ ਵਧੀਆ ਜੀ ਤੇ ਬਾਈ ਜੀ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਸਾਡ ਨੂੰ ਟਾਈਮ ਦੇਣ ਵਾਸਤੇ ਤੁਸੀਂ ਕਾਫੀ ਬਿਜ਼ੀ ਸੀਗੇ ਫਿਰ ਵੀ ਟਾਈਮ ਦਿੱਤਾ ਤੇ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਵੀ ਢਾਟ ਬਣਾਉਣ ਦਾ ਜੈਨ ਗੱਡੀ ਤੋਂ ਕਿਵੇਂ ਆਈ ਡੀਆ ਇਹ ਜੀ ਦੇਖੋ ਦੇਖੀ ਜਿੱਦਾਂ ਲੋਕੀ ਬਹੁਤ ਇਧਰ ਲੁਧਿਆਣੇ ਰੋਡ ਦੇ ਉੱਤੇ ਬਹੁਤ ਬਹੁਤ ਹੈਗੀਆਂ ਗੱਡੀਆਂ ਕਿੜੀਆਂ ਸਾਗ ਮੱਕੀ ਰੋਟੀ ਹੋਰ ਆਪਣਾ ਦੇਸੀ ਪੰਜਾਬੀ ਖਾਣਾ ਹਾਂਜੀ ਉਤੋਂ ਮੈਨੂੰ ਇਹ ਦੇਖ ਕੇ ਬਾਕੀ ਮੇਰਾ ਕਿੱਤਾ ਸੀ ਇਹ ਮੈਂ ਘਰ ਦਾ ਰਿਆ ਇਹ ਕੁਕਿੰਗ ਦਾ ਸ਼ੌਂਕ ਯਾਨੀ ਕਿ ਸ਼ੁਰੂਤਾਂ ਹੈ ਨਾ ਸ਼ੌਕ ਹੈ ਤੇ ਸਭ ਤੋਂ ਪਹਿਲਾਂ ਜੇ ਤੁਸੀਂ ਆਪਾਂ ਗੱਲ ਕਰਨੀ ਜਰਨੀ ਤੁਹਾਡੀ ਜ਼ਿੰਦਗੀ ਦੀ ਜਿਹੜੀ ਸਫਰ ਆ ਕਿਵੇਂ ਸ਼ੁਰੂ ਹੋਇਆ ਜ਼ਿੰਦਗੀ ਦਾ ਸਫਰ ਜੀ ਮੈਨੂੰ ਮੇਰੀ ਉਮਰ 50 ਤੇ 9 ਹੋ ਗਏ ਹੈ ਅੱਛਾ ਜੀ 58 60 ਕਾਟ ਇੱਕ ਹੋ ਗਿਆ ਹਾਂ ਨਾ ਸਾਹਿਬ ਮੈਨੂੰ ਤਕਰੀਬਨ ਬਹੁਤ ਚਿਰ ਹੋ ਗਿਆ ਮੇਰੇ ਸਿਰ ਤੇ ਬੋਝ ਪਏ ਨੂੰ ਹਮ ਫੇਰੇ ਬਾਪੂ ਜੀ 80 ਚ ਕਤਨ ਹੋ ਗਿਆ ਸੀ ਉਹਨਾਂ ਦਾ ਅੱਛਾ ਜੀ ਤੇ ਉਦੋਂ ਬਾਅਦ ਫਿਰ ਮੈਂ ਪੁਲਿਸ ਚ ਭਰਤੀ ਹੋਇਆ ਪੀਪੀ ਵਿਚ ਉਦੋਂ ਬਾਅਦ ਜਿਲ੍ਹਾ ਕਮਾਂਡੋ ਪੁਲਿਸ ਚ ਗਿਆ ਫਿਰ ਕਮਾਂਡੋ ਤੋਂ ਬਾਅਦ ਜਿਲ੍ਹਾ ਪੁਲਿਸ ਚ ਵੀ ਗਿਆ ਅੱਛਾ ਜੀ ਉੱਥੇ ਮੇਰੇ ਤੇ ਝੂਠਾ ਮੁਕੱਦਮਾ ਹੋਇਆ ਹੂੰ ਉਦੋਂ ਬਾਅਦ ਫਿਰ ਮੇਰਾ ਮਨ ਨਹੀਂ ਕੀਤਾ ਵੀ ਨੌਕਰੀ ਕਰਨੀ ਹੈ ਮੈਂ ਛੱਡਿਆ ਤੇ ਕੇਸ ਮੇਰੇ ਹੱਕ ਚ ਹੋ ਗਿਆ ਮੈਂ ਜਿੱਤ ਗਿਆ ਮੈਂ ਫਿਰ ਵੀ ਨਹੀਂ ਗਿਆ ਅੱਛਾ ਜੀ ਯਾਨੀ ਕਿ ਕੇਸ ਹੱਥ ਤੇ ਹੋ ਗਿਆ ਸਾਰਾ ਕੁਝ ਜਿੱਤ ਗਿਆ ਆਪਾਂ ਪਰ ਫਿਰ ਵੀ ਫਿਰ ਵੀ ਨਹੀਂ ਕੀਤੀ ਨਾ ਪਰਤੇ ਨਹੀਂ ਵਾਪਸ ਨਹੀਂ ਮੁੜੇ ਨਹੀਂ ਗਏ ਮੈਂ ਫਿਰ ਮੈਂ ਦੁਬਈ ਚਲੇ ਗਿਆ ਸੰਨ 2012 ਦੇ ਵਿੱਚ ਠੀਕ ਹੈ ਜੀ ਉਹ ਤੋਂ ਬਾਅਦ ਮੈਂ ਉੱਥੇ 10-12 ਸਾਲ ਕੀਤਾ ਕੰਮ ਤੇ ਉਹ ਤੋਂ ਬਾਅਦ ਫਿਰ ਹੁਣ ਇੱਥੇ ਆ ਕੇ ਕੰਮ ਸ਼ੁਰੂ ਕਰ ਲਿਆ ਜੀ ਮੇਰੇ ਕੋਲ ਇੱਥੇ ਜੀ ਸਾਗ ਮੱਕੀ ਦੀ ਰੋਟੀ ਹਾਂਜੀ ਉਹ ਤੋਂ ਬਾਅਦ ਆਲੂ ਵਾਲਾ ਪਰੌਂਠਾ ਹਾਂ ਰਾਜਮਾ ਚੌਲ ਹਾਂ ਕੜੀ ਚੌਲ ਤੇ ਦਾਲ ਸਿੰਪਲ ਰੋਟੀ ਕੀ ਹੁੰਦੇ ਛੋਲੇ ਪੂਰੀ ਵੀ ਹੁੰਦੇ ਆ ਇਹ ਸਾਰਾ ਕੁਝ ਮੰਗ ਲਵੇ ਸਾਰਾ ਉਹਨੂੰ ਸਾਰਾ ਕੁਝ ਤੇ ਇਹ ਸਾਰਾ ਕੁਝ ਯਾਨੀ ਕਿ ਆਪ ਹੀ ਬਣਾਉਣਾ ਜੀ ਗੱਲ ਚੱਲਦੀ ਮੈਂ ਦਾਲਾਂ ਸਬਜ਼ੀਆਂ ਮੈਂ ਆਪ ਬਣਾਉਣੀ ਆ ਜੀ ਹਮ ਜਿਹੜੀ ਮੱਕੀ ਦੀ ਰੋਟੀ ਆ ਉਹ ਮੇਰੀ ਵਾਈਫ ਨੇ ਬਣਾਉਣੀ ਆ ਅੱਛਾ ਜੀ ਹਾਂਜੀ ਤੇ ਮੈਨੂੰ ਇੱਕ ਵਾਰੀ ਦਾਲਾਂ ਸਬਜ਼ੀਆਂ ਵਿਖਾਉਂਗੇ ਕਿਉਂਕਿ ਕਾਫੀ ਨਾ ਸੋਨਾ ਜਿਹਾ ਸੈਟਅਪ ਲਾਇਆ ਹੋਇਆ ਦੇਖੋ ਜੀ ਇਹ ਕੀ ਚੀਜ਼ ਆ ਜੀ ਇਹ ਰਾਜਮਾ ਹੈ ਜੀ ਇਹ ਕਿਹੜੇ ਜੰਮੂ ਵਾਲੇ ਰਾਜਮਾ ਨੇ ਕਿ ਦੂਜੇ ਚੰਦੇ ਜੰਮੂ ਵਾਲੇ ਰੇਕ ਲੋਕ ਨਹੀਂ ਦੂਜੇ ਹੀ ਆ ਚਿਤਰਾ ਲਾਲ ਚਿਤਰਾ ਅੱਛਾ ਜੀ ਹਾਂ ਕਾਫੀ ਗਾੜੇ ਗਾੜੇ ਤਾਂ ਕੀ ਕਰਨਾ ਰੋੜਾ ਹੋਇਆ ਵਿੱਚ ਮੈਂ ਬਣਾਉਂਦਾ ਹੀ ਇਦਾਂ ਦੀ ਆ ਜੀ ਇਹ ਅੱਛਾ ਜੀ ਮੈਂ ਬਣਾਉਂਦਾ ਹੀ ਇਹ ਇਹ ਚਿੱਟੇ ਚੁੱਲ੍ਹੇ ਇਹ ਕੂੜੀਆਂ ਨਾਲ ਪੂਰੀਆਂ ਨਾਲ ਪੂਰੀਆਂ ਨਾਲ ਲਲਵੇ ਕੋਈ ਚੌਲਾ ਨਾ ਖਾ ਲਵੇ ਉਹਦੀ ਮਰਜ਼ੀ ਹਾਂ ਉਹਦੀ ਮਰਜ਼ੀ ਇਹ ਦਾਲ ਮਾਂ ਛੁੱਲਿਆਂ ਦੀ ਮਾਂ ਛੋਲੇ ਹਾਂਜੀ ਮਾਂ ਛੋਲੇ ਦਾਲ ਵੀ ਆ ਰੈਨਰ ਰੈਨ ਬਣਾਈ ਹੋਈ ਵੀ ਇਹ ਸਾਗ ਹੈ ਜੀ ਇਹ ਬਿਲਕੁਲ ਘਰ ਵਰਗਾ ਸਾਗ ਘਰ ਵਰਗਾ ਕਵਾਲਕੇ ਨਹੀਂ ਬਣਾਇਆ ਹਾਂਜੀ ਇਹਨੂੰ ਰਿੰਨ ਕੇ ਬਣਾਇਆ ਹਾਂ ਮਸ਼ੀਨ ਨਾਲ ਤਾਂ ਨਹੀਂ ਕੋਟੇ ਹੋਣਾ ਨਾ ਸੇਮ हां मेरे को रोटियां जी अच्छा जी ये मेरी वाइफ ਦੇ ਹੱਥਾਂ ਦੀ ਆਪਣੀਆਂ ਮੱਕੀ ਦੀ ਰੋਟੀ हां मक्की दी रोटी ਉਹਨਾਂ ਨੇ ਬਣਾਉਣੀ ਆ ਬਾਕੀ ਮੈਂ ਸਾਰਾ ਕੁਝ ਬਣਾਉਣਾ ਹੈ। ਅੱਛਾ ਜੀ ਹਾਂ ਤੇ ਚਾਹ ਵੀ ਹੁੰਦੀ ਆ ਚੌਲ ਆਪਣੇ ਕੋਈ ਇੰਡੀਆ ਗੇਟ ਚੌਲ ਹੁੰਦੇ ਆ। ਬੜਾ ਵਧੀਆ ਕੱਲਾ ਕੱਲਾ ਦਾਣਾ ਚੌਲਾਂ ਦਾ ਇਹ ਚੌਲ ਹੁੰਦੇ ਆ ਜੀ ਆਪਣੇ ਕੋ ਘਰ ਦਾ ਹਟਾ ਹੈ ਜੀ ਆਪਣੇ ਕੋ ਹਾਂ ਜੀ ਮੈਂ ਤਾਂ ਜੂਸ ਨਹੀਂ ਕਰੀਦਾ। ਸਿਰ ਸਿਰ ਪਾਟਾ ਪਾਟਾ ਮੈਦਾ ਨਹੀਂ ਹੈਗਾ ਵੱਡੀ ਗੱਲ ਇਹ ਹੈ ਜੀ ਸਾਡੇ ਕੋਲ ਕਿੰਨੇ ਵਜੇ ਸੇਮ ਘਰ ਦਾ ਟੇਸਟ ਆ ਹੂੰ ਕੋਈ ਬਾਹਰਲਾ ਇਹਦੇ ਚ ਕੈਮੀਕਲ ਨਹੀਂ ਪਾਇਆ ਕੋਈ ਕੁਝ ਨਹੀਂ ਪਾਇਆ ਇਹਦੇ ਚ ਕੀ ਬਾਤ ਹੈ ਇਹ ਤੇ ਮੈਂ ਕਿਹਾ ਕਿੰਨੇ ਵਜੇ ਉੱਠ ਜਾਨੇ ਸਵੇਰੇ ਸਾਰੀ ਕਿਆ ਕਰਨਾ ਅਸਤੇ ਕੁਝ ਰਾਤ ਨੂੰ ਤਿਆਰੀ ਕਰ ਲਈਦੀ ਆ ਬਾਕੀ ਰਹਿੰਦੀ ਹੁੰਦੀ ਫੇ ਸਵੇਰੇ ਤਿਆਰੀ ਕਰ ਲਈਦੀ ਤੇ ਸਮਾਨ ਰੋਜ਼ ਤਾਜ਼ਾ ਹੀ ਹੁੰਦਾ ਹਾਂਜੀ ਤਾਜ਼ਾ ਤਾਜ਼ਾ ਖਰਾਬ ਨਹੀਂ ਸਮਾਨ ਹੋਊਗਾ ਤੇ ਇਹਦਾ ਰੇਟ ਵਗੈਰਾ ਬਾਕੀ ਦੇਸੀ ਕਿਉਂ ਆ ਜੀ ਮੇਰੇ ਕੋਲ ਅੱਛਾ ਜੀ ਇਹ ਵੀ ਵੱਡੀ ਗੱਲ ਐ ਦੇਸੀ ਕਿਉ ਮੇਰੇ ਕੋਲ ਸਿਰਫ ਦੇਸੀ ਕਿਉ ਦੇਸੀ ਤੇ ਪੂਰੀਆਂ ਵਗੈਰਾ ਕਿ ਪੂਰੀਆਂ ਜਿਹੜੀਆਂ ਆ ਉਹ ਰਫਾਈਨਡ ਤੇ ਦੇਸੀ ਕਿਉ ਦੋਨਾਂ ਚ ਹਮ ਤੇ ਬਾਕੀ ਸਾਗ ਵੀ ਦੇਸੀ ਕਿਉ ਪਾਣਾ ਰੋਟੀ ਨੂੰ ਵੀ ਦੇਸੀ ਕਿਉ ਲੈਣਾ ਪਰੌਂਠਾ ਵੀ ਦੇਸੀ ਕਿਉ ਦਾ ਦਹੀਂ ਆ ਹਮ ਦਾਲ ਲੈ ਲਓ ਰਾਜਮਾ ਲੈ ਲਓ ਚਟੇ ਸ਼ੂਲੇ ਲੈ ਲਓ ਇਹਦਾ ਰੇਟ 40 ਰੁਪਏ ਆ ਅੱਛਾ ਜੀ ਸਾਗ ਘਿਓ ਪਾ ਕੇ ਦੋ ਮੱਕੀ ਦੀਆਂ ਰੋਟੀਆਂ ਉਹ 100 ਰੁਪਏ ਆ ਠੀਕ ਹੈ ਜੀ ਚੋਲ ਰਾਜਮਾ ਕੜੀ ਰਾਜਮਾ ਕੜੀ ਚੋਲ ਉਹ 70 ਰੁਪਏ ਦੀ ਪਲੇਟ ਆ ਅੱਧੀ 40 ਰੁਪਏ ਦੀ ਅੱਧੀ 40 ਦੀ ਆ ਹਾਂਜੀ ਇੱਕ ਪਰੌਠਾ ਜਿਹੜਾ 40 ਰੁਪਏ ਦਾ ਦਹੀਂ ਲੈ ਲਓ ਦਾਲ ਲੈ ਲਓ ਰਾਜਮਾ ਛਟੇ ਛੋਲੇ ਕੁਝ ਵੀ ਲੈ ਸਕਦੇ ਆ ਕੁਝ ਵੀ ਉਹਦੇ ਨਾਲ ਲੈ ਸਕਦੇ ਆ ਅੱਛਾ ਜੀ ਦੇਸੀ ਘਿਓ ਦਾ ਪਰੌਠਾ ਆਲੂ ਵਾਲਾ ਤੇ ਦੁਬਈ ਜਾ ਕੇ ਆਏ ਹਾਂ ਨਾ ਬਿਲਕੁਲ ਜੀ ਤੇ ਹੁਣ ਨਹੀਂ ਦੁਬਾਰਾ ਜਾਣਾ ਦਾ ਮਨ ਨਹੀਂ ਹੁਣ ਨਹੀਂ ਜਾਣਾ ਜੀ ਮੈਂ ਆਪਣੇ ਘਰੇ ਹੀ ਰਹਿਣਾ ਜੀ ਬਸ ਘਰੇ ਹੀ ਰਹਿਣਾ ਕੋਈ ਲਾਲਚ ਨਹੀਂ ਕੋਈ ਦੂਜਾ ਨਹੀਂ ਹੈਗਾ ਇਹ ਸਿਰਫ ਸਰੀਰ ਨੂੰ ਚੱਲਦਾ ਰੱਖਣ ਲਈ ਕੰਮ ਸ਼ੁਰੂ ਕੀਤਾ ਹੈ ਅੱਛਾ ਜੀ ਕੋਈ ਲਾਲਸਾ ਨਹੀਂ ਹੈਗੀ ਹਾਂ ਕੋਈ ਦੂਜਾ ਨਹੀਂ ਹੈਗਾ ਤੇ ਪਰਿਵਾਰ ਵਿੱਚ ਪਰਿਵਾਰ ਦੇ ਵਿੱਚ ਜੀ ਮੇਰੇ ਕੋਲ ਇੱਕ ਲੜਕਾ ਆ ਹਾਂਜੀ ਇੱਕ ਲੜਕੀ ਸੀ ਅੱਛਾ ਜੀ ਲੜਕੀ ਦੇ ਕੇ ਲੜਕਾ ਲੈ ਲਿਆ ਕਿ ਲੜਕੀ ਮਤਲਬ ਵਿਆਹ ਕਰਕੇ ਜੁਵਾਈ ਲੈ ਜਾਂਦਾ ਉਹ ਵੀ ਲੜਕਾ ਹੀ ਆ ਅੱਛਾ ਅੱਛਾ ਤੇ ਲੜਕਾ ਵਿਆਹ ਕੇ ਲੜਕੀ ਲੈ ਆਉਂਦੀ ਠੀਕ ਹੈ ਕੋਈ ਉਹਦੇ ਯਾਨੀ ਕਿ ਕਬੀਲ ਦੇ ਕਬੀਲ ਦੇ ਜਿੱਥੇ ਬੈਠੇ ਹੋ ਫਰੀ ਆ ਜੀ ਹਾਂ ਹਰ ਇੱਕ ਚੀਜ਼ ਮਹਾਰਾਜ ਨੇ ਦਿੱਤੀ ਆ ਹੂੰ ਕਿਸੇ ਕਿਸਮ ਦੀ ਮੰਗ ਨਹੀਂ ਹੈਗੀ ਅੱਛਾ ਜੀ ਤੇ ਆ ਹੋ ਗਏ ਮੇਰੇ ਕੋ ਆ ਉਹ ਨਹੀਂ ਅਸ ਇਹ ਸ਼ੌਂਕ ਹੈ ਸ਼ੌਕ ਹੈ ਜੀ ਸਰੀਰ ਨੂੰ ਆਪਣਾ ਚੱਲਦਾ ਰੱਖਣ ਲਈ ਜੇ ਕੰਮ ਕਰਾਂਗੇ ਤਾਂ ਵਧੀਆ ਤੁਰੇ ਫਿਰਾਂਗੇ ਹੂੰ ਮੁੰਡਾ ਮਣਾ ਨਹੀਂ ਕਰਦਾ ਵੀ ਬਾਬੋ ਜੀ ਨਹੀਂ ਕੇ ਵੈਸੇ ਨਹੀਂ ਮੁੰਡੇ ਨੇ ਪਹਿਲਾਂ ਮੈਂ ਉਥੇ ਘਰ ਦੇ ਮੋਹਰੇ ਹੀ ਕਰਦਾ ਸੀ ਕਰਨਾ ਚਾਹੁੰਦਾ ਸੀ ਨਹੀਂ ਕਰਨ ਦਿੱਤਾ ਉਹਨੇ ਹੂੰ ਫਿਰ ਇਹ ਮੁੰਡੇ ਦੀ ਫਲਾਹ ਨਾਲ ਹੀ ਇਹ ਕਰਦਿਆਂ ਦੀ ਸਲਾਹ ਨਾਲ ਹੀ ਆ। ਅੱਛਾ। ਕੋਈ ਲਾਲਚ ਨਹੀਂ ਹੈਗਾ ਇਦਾਂ ਦਾ ਵੀ ਮੈਂ ਹਮੇਸ਼ਾ ਕੰਮ ਵੱਲੋਂ ਨਹੀਂ ਬਸ ਉਂ ਸ਼ੌਂਕ ਹੈ ਨਾ। ਉਹ ਸ਼ੌਂਕ ਹੋ ਗਿਆ। ਮੈਂ ਦੇਖਦਾ ਤਾਂ ਸਿਲੰਡਰ ਵੀ ਵਿੱਚੇ ਰੱਖਿਆ ਹੋਇਆ ਉਹ ਪਾਣੀ ਵਾਲਾ ਸਿਲੰਡਰ ਕੜਾਈ ਆ ਪਾਣੀ ਇਹਦੇ ਵਿੱਚ ਪੀਣ ਵਾਲਾ ਆ। ਅੱਛਾ ਜੀ। ਕਿੰਨਾ ਕੁ ਟਾਈਮ ਲੱਗ ਗਿਆ ਸੀ ਇਹਨੂੰ ਬਣਾਉਣ ਵਾਸਤੇ? ਕਿੰਨੇ ਤੇ ਬਣ ਗਈ ਗੱਡੀ। ਡੇ ਦੇ ਵਿੱਚ ਇਹ ਤਿਆਰ ਕਰ ਲਈ ਸੀ। ਹਮ। ਕਾਰ। ਅੱਛਾ ਜੀ। ਸਾਹਮਣੇ ਮੁੰਡਾ ਬਿਲਡਰ ਆ। ਅੱਛਾ ਜੀ। ਅੱਛਾ ਆਦੇ ਸਾਹਮਣੇ। ਆਪੇ ਹੱਥੀ ਤਿਆਰ ਕਰਾਈ ਆ। ਠੀਕ ਹੈ ਜੀ। ਕੀਤੀ ਵੀ ਆ ਕਰਾਈ ਵੀ ਆ। ਤੇ ਸਾਡੇ ਵੀਵਰਸ ਨੂੰ ਦੱਸ ਦੋ ਤੁਸੀਂ ਖੜੇ ਕਿੱਥੇ ਹੋ ਨੇ ਜੇਕਰ ਕਿਸੇ ਨੇ ਤੁਹਾਡੇ ਕੋਲ ਆਣਾ ਹੋਵੇ ਘਰ ਦਾ ਜਿਹੜਾ ਖਾਣਾ ਬਣਾਇਆ ਖਾਣਾ ਹੋਵੇ ਕਿਸੇ ਨੇ ਮੇਰਾ ਨੰਬਰ ਮੋਰੇ ਲਿਖਿਆ ਹੈ ਜੀ ਹਾਂ ਜੀ ਗੱਡੀ ਦੇ ਠੀਕ ਹੈ ਜੀ ਇੱਥੇ ਫਗਵਾੜੇ ਦੇ ਵਿੱਚ ਅਸੀਂ ਪਹੁੰਚ ਵੀ ਦੇ ਦਾਂਗੇ ਹੂੰ ਤੇ ਅਸੀਂ ਇਸ ਵੇਲੇ ਦਸਾਂਝਾਂ ਵਾਲੇ ਰੋਡ ਤੇ ਜਿਹੜਾ ਦਸਾਂਝਾਂ ਵਾਲਾ 게ਟ ਆ ਫਗਵਾੜੇ ਜੀਟੀ ਰੋਡ ਕੋਲ ਹਾਂਜੀ ਉੱਥੇ ਖੜੇ ਆ ਸਵੇਰ ਨੂੰ ਟਾਈਮਿੰਗ ਹੈਗਾ 8 ਵਜੇ ਤੋਂ ਸ਼ਾਮ 5:30 6 ਵਜੇ ਤੱਕ ਇਹ ਬਹੁਤ ਵੱਧ ਲੱਗੇ ਤੁਹਾਡਾ ਨਾਲ ਗੱਲਬਾਤ ਕਰਕੇ ਬਹੁਤ ਬਹੁਤ ਮਿਹਰਬਾਨੀ ਤੇ ਸਮਾਨ ਵੀ ਸੀ ਦੇਖਿਆ ਕਾਫੀ ਵੱਧ ਗਿਆ ਸਫਾਈ ਵੀ ਬਿਲਕੁਲ ਸਮਾਨ ਆਪਣੀ ਤੁਹਾਡੇ ਸਾਹਮਣੇ ਹੈ ਸਫਾਈ ਕਹਿੰਦੇ ਜਦੋਂ ਸਫਾਈ ਹੁੰਦੀ ਹੈ ਨਾ ਫੇਰ ਹੀ ਗਾਹਕ ਤੁਰੇ ਆਉਂਦਾ ਵੀ ਇੱਧਰ ਨੂੰ ਬਾਕੀ ਮੇਰੇ ਕੋਲ ਘਰ ਦਾ ਟੇਸਟ ਹੈ ਜੀ ਇਹ ਹਾਂਜੀ ਸਾਰਾ ਕੁਝ ਕੋਈ ਦੂਜਾ ਨਹੀਂ ਤੇ ਰੇੜੀਆਂ ਆ ਜਾਂ ਦੁਕਾਨਾਂ ਹੋਟਲ ਆ ਉਹ ਚੀਜ਼ ਨਹੀਂ ਹੈਗੀ ਆਪਣੀ ਠੀਕ ਹੈ ਜੀ ਕੋਈ ਮਿੰਨਤੀ ਗਿਣਤੀ ਨਹੀਂ ਤੇ ਇੰਨੀ ਚੀਜ਼ ਐਨੇ ਵੀ ਦੇਣੀ ਆ ਵੱਧ ਖਾਣੀ ਹੈ ਕਿਸੇ ਨੇ ਵੱਧ ਵੀ ਖਾ ਲਵੇ ਪੰਜਾਬੀਆਂ ਵਾਲਾ ਸਾਹਾ ਖੁੱਲੇ ਦਿਲ ਨਾਲ ਰੱਖਿਆ ਹੀ ਹੋਇਆ ਹੈ ਖੁੱਲਾ ਹੀ ਕੰਮ ਹੈ ਹਾਂਜੀ ਤਾਂ ਇਹ ਸਨ ਆਪਣੇ ਨਾਲ ਬਾਈ ਜੀ ਤੇ ਕਾਫੀ ਵਧੀਆ ਲੱਗਣ ਨਾਲ ਗੱਲਬਾਤ ਕਰਕੇ ਤੇ ਇਹਨਾਂ ਦਾ ਤੁਹਾਨੂੰ ਦੱਸਿਆ ਹੀ ਹੈ ਕਿ ਪਹਿਲਾਂ ਸਰਵਿਸ ਵੀ ਕੀਤੀ ਹੈ ਪੰਜਾਬ ਪੁਲਿਸ ਦੇ ਵਿੱਚ ਫਿਰ ਬਾਹਰ ਵੀ ਗਏ ਪਰ ਫਿਰ ਵਾਪਸ ਆ ਕੇ ਐਸੇ ਕੰਮ ਨੂੰ ਚੁਣਿਆ ਕਿਉਂਕਿ ਐਂਟਰਪ੍ਰੈਨਿਓਰਸ਼ਿਪ ਕਹਿ ਲਓ ਜਾਂ ਇੱਕ ਸੈਲਫ ਵਰਕ ਕਹਿ ਲਓ ਕਾਫੀ ਬੰਦੇ ਨੂੰ ਮਾਈਂਡ ਸੈਟੀਸਫੈਕਸ਼ਨ ਜਿਹੜੀ ਮਿਲਦੀ ਹੈ ਤਾਂ ਤੁਸੀਂ ਹੋਰ ਅਪਡੇਟ ਸਾਡ ਨੂੰ ਦਿੰਦੇ ਰਹਿਵਾਂਗੇ ਤਾਂ ਲੋਕੇਸ਼ਨ ਤੁਹਾਨੂੰ ਭਾਜੀ ਨੇ ਦੱਸ ਹੀ ਦਿੱਤੀ ਹੋਈ ਹੈ ਤੇ ਨੰਬਰ ਵੀ ਤੁਹਾਨੂੰ ਗੱਡੀ ਦੇ ਮੂਰੇ ਜਿਹੜਾ ਲੱਗਿਆ ਤੁਹਾਨੂੰ ਸਕਰੀਨ ਥੱਲੇ ਵੀ ਆ ਜਾਊਗਾ ਤੇ ਦੋਨੇ ਹੋਰ ਅਪਡੇਟ ਸਾਡੇ ਚੈਨਲ ਨੂੰ ਫੋਲੋ ਜੁ ਕਰ ਲਓ ਦਾ ਸਿਟੀ ਹੈਡਲਾਈਨਸ ਕੈਮਰਾਮੈਨ ਵਿਪਨ ਬੱਸੀ ਦੇ ਨਾਲ ਮੈਂ ਅੰਬਰ ਵੀ ਥੈਂਕ ਯੂ